ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalaq। ਪੰਜਾਬੀਆਂ ਦੇ ਹਰਮਨ ਪਿਆਰੇ ਲੋਕ ਗਾਇਕ ਦਿਲਜੀਤ ਦੋਸਾਂਝ ਦੀ ਗੁੱਡੀ ਇਸ ਵੇਲੇ ਸੱਤਵੇਂ ਅਸਮਾਨ ਵਿੱਚ ਚੜ੍ਹੀ ਆਖੀ ਜਾ ਸਕਦੀ ਹੈ। ਦਿਲਜੀਤ ਦੋਸਾਂਝ ਹਰਮਨ ਪਿਆਰਾ ਹੀ ਨਹੀਂ, ਆਪਣੇ ਵੇਲੇ ਦਾ ਸਭ ਤੋਂ ਵੱਡਾ ਟੌਪ ਦਾ ਗਾਇਕ ਬਣਦਾ ਜਾ ਰਿਹਾ ਹੈ। ਪਿਆਰਿਓ, Awaaz E Khalaq ਰਾਹੀਂ ਬੜੀ ਖੁਸ਼ੀ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੱਖ-ਵੱਖ ਸਾਈਟਾਂ ਤੇ, ਵੱਖ-ਵੱਖ ਚੈਨਲਾਂ ਤੇ ਦਿਲਜੀਤ ਦੋਸਾਂਝ ਦੀ ਓਨਟਾਰੀਓ ਕੈਨੇਡਾ ਦੀ ਇੱਕ ਵੀਡੀਓ ਵੇਖ ਰਹੇ ਹੋ ਤੁਸੀਂ ਸਾਰੇ, ਜਦੋਂ ਚੱਲਦੇ ਸ਼ੋਅ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਟੇਜ ਦੇ ਉੱਤੇ ਆ ਜਾਂਦੇ ਨੇ। ਸਟੇਜ ਦੇ ਉੱਤੇ ਆ ਕੇ ਬੜੀ ਮੁਹੱਬਤ ਨਾਲ ਦਿਲਜੀਤ ਦੋਸਾਂਝ ਨੂੰ ਮਿਲਦੇ ਨੇ। ਦਿਲਜੀਤ ਦੋਸਾਂਝ ਨਾਲ ਕੁਝ ਬੋਲ ਆਪਸ ਵਿੱਚ ਗੁਫ਼ਤਗੂ ਸਾਂਝੀ ਕਰਦੇ ਨੇ। ਦਿਲਜੀਤ ਦੋਸਾਂਝ ਦੀ ਸਹਾਇਕ ਭੰਗੜਾ ਟੀਮ ਨਾਲ ਫੋਟੋਆਂ ਕਰਵਾਉਂਦੇ ਨੇ ਅਤੇ ਦਿਲਜੀਤ ਦੋਸਾਂਝ ਨੂੰ ਉਤਸ਼ਾਹਿਤ ਕਰਦੇ ਨੇ ਸਟੇਜ ਦੇ ਉੱਤੇ ਆ ਕੇ ਓਨਟਾਰੀਓ ਦੇ ਟੋਰਾਂਟੋ ਡਾਊਨਟਾਊਨ ਇਲਾਕੇ ਵਿੱਚ। ਦੋਸਤੋ, ਜਿਸ ਇਲਾਕੇ ਵਿੱਚ ਟੋਰਾਂਟੋ ਦੇ ਵਿੱਚ ਇਹ ਸ਼ੋਅ ਹੋ ਰਿਹਾ ਹੈ, ਉਹਦਾ ਨਾਮ ਹੈ ਰੋਜਰਸ ਸੈਂਟਰ ਟੋਰਾਂਟੋ ਡਾਊਨਟਾਊਨ ਵਿਖੇ। ਸੋ ਗੱਲ ਸ਼ੋਅ ਹੋਣ ਦੀ ਨਹੀਂ ਹੈ, ਗੱਲ ਹੈ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਵੱਡਾਪਣ ਅਤੇ ਦਿਲਜੀਤ ਦੋਸਾਂਝ ਦਾ ਜਿਹੜਾ ਕੱਦ ਆ ਇਸ ਵੇਲੇ ਪੰਜਾਬੀ ਗਾਇਕੀ ਦੇ ਵਿੱਚ। ਜ਼ਿਲ੍ਹਾ ਜਲੰਧਰ ਦੇ ਪਿੰਡ ਦੁਸਾਂਝ ਤੋਂ ਨਿੱਕੇ ਜਿਹੇ ਘਰ ਤੋਂ ਤੁਰਿਆ ਇੱਕ ਨਿੱਕਾ ਜਿਹਾ ਬੱਚਾ ਪਲੱਸ 2 ਕਰਨ ਤੋਂ ਬਾਅਦ ਫੈਨਟੋਨ ਕੰਪਨੀ ਦੇ ਮਾਲਕ ਸਰਦਾਰ ਰਜਿੰਦਰ ਸਿੰਘ ਦਹਿੜੂ ਵਾਲਿਆਂ ਦੀ ਪ੍ਰੇਰਨਾ ਤੇ ਮੁਹੱਬਤ ਸਦਕਾ ਫੈਨਟੋਨ ਕੰਪਨੀ ਦੇ ਵਿੱਚ ਪੈਰ ਧਰਦਾ ਹੈ। ਬਹੁਤ ਸਾਰੇ ਸਾਥੀ ਗਾਇਕ ਉਸ ਵੇਲੇ ਗਾਇਕ ਇੰਡਸਟਰੀ ਦੇ ਵਿੱਚ ਨਵੇਂ-ਨਵੇਂ ਸ਼ਾਮਲ ਹੁੰਦੇ ਨੇ, ਜਿਨ੍ਹਾਂ ਵਿੱਚ ਰਵਿੰਦਰ ਗਰੇਵਾਲ, ਇੰਦਰਜੀਤ ਨਿੱਕੂ, ਬਲਬੀਰ ਬੋਪਾਰਾਏ ਇਤਿਆਦਿਕ ਹੋਰ ਬਹੁਤ ਸਾਰੇ ਨੌਜਵਾਨ ਫੈਨਟੋਨ ਕੰਪਨੀ ਵਾਲੇ ਰਜਿੰਦਰ ਸਿੰਘ ਹੋਰਾਂ ਦੀ ਦੇਖ ਰੇਖ ਹੇਠ ਪ੍ਰਵਾਨ ਚੜ੍ਹ ਰਹੇ ਨੇ। ਐਨ ਉਸ ਵੇਲੇ ਜਦੋਂ ਇੰਦਰਜੀਤ ਨਿੱਕੂ ਤੇ ਰਵਿੰਦਰ ਗਰੇਵਾਲ ਦੀ ਗੁੱਡੀ ਚੜ੍ਹਦੀ ਜਾ ਰਹੀ ਹੈ ਤੇ ਐਨ ਉਸ ਵੇਲੇ ਦਿਲਜੀਤ ਦੋਸਾਂਝ ਹੈ ਜਿਹੜਾ, ਉਹ ਲਗਭਗ 25 ਸਾਲ ਪਹਿਲਾਂ ਇਸ ਇੰਡਸਟਰੀ ਵਿੱਚ, ਗਾਇਕ ਇੰਡਸਟਰੀ ਵਿੱਚ ਸ਼ਾਮਲ ਹੁੰਦਾ ਹੈ। ਇੰਦਰਜੀਤ ਨਿੱਕੂ ਹੋਰਾਂ ਦੇ ਬਰਾਬਰ ਇੱਕ ਪੱਗ ਵਾਲਾ ਸੋਹਣਾ ਸੁਨੱਖਾ ਮੁੰਡਾ ਜਦੋਂ ਇਸ ਇੰਡਸਟਰੀ ਵਿੱਚ ਦਾਖਲ ਹੁੰਦਾ ਹੈ ਤੇ ਆਉਂਦਿਆਂ ਹੀ ਜਿੱਥੇ ਉਸ ਦੀ ਖੂਬਸੂਰਤੀ ਨੇ ਧਮਾਲ ਪਾਈ, ਸੀਰਤ ਤੇ ਸੂਰਤ ਨੇ ਅੰਬਰੀ ਹਵਾਵਾਂ ਨਾਲ ਗੱਲ ਕੀਤੀ, ਸੰਗੀਤ ਦੀਆਂ ਉਹ ਮਹਾਨ ਪੈੜਾਂ ਛੋਹੀਆਂ ਜਿਸ ਨੂੰ ਛੋਹਣ ਵਾਸਤੇ ਹਰ ਗਾਇਕ ਆ ਜਿਹੜਾ ਉਹਨੂੰ ਤਰਸਦਾ ਹੈ। ਦਿਲਜੀਤ ਦੋਸਾਂਝ ਪੈੜਾਂ ਪਾਉਣੀਆਂ ਸ਼ੁਰੂ ਕਰਦਾ ਫੈਨੀਟੋਨ ਕੰਪਨੀ ਰਾਹੀਂ। ਕੁਝ ਕੈਸਟਾਂ ਜਿਹੜੀਆਂ ਉਸ ਵੇਲੇ ਰੀਲ ਦੇ ਰੂਪ ਵਿੱਚ ਚੱਲਦੀਆਂ ਸਨ, ਉਸ ਨੂੰ ਸੋਚ ਕੇ ਤੇ ਕੈਨੇਡਾ ਦੇ ਡਾਊਨਟਾਊਨ ਇਲਾਕੇ ਵਿੱਚ ਰੋਜਰਸ ਸੈਂਟਰ ਵਿੱਚ ਜਦੋਂ ਪ੍ਰਧਾਨ ਮੰਤਰੀ ਦਿਲਜੀਤ ਦੋਸਾਂਝ ਦੀ ਸਟੇਜ ਦੇ ਉੱਤੇ ਚੜ੍ਹਦਾ ਹੈ ਤੇ ਦਿਲਜੀਤ ਦੋਸਾਂਝ ਦੇ ਸਹਾਇਕ ਭੰਗੜਾ ਟੀਮ, ਗਿੱਧਾ ਟੀਮ, ਉਹਦੇ ਸਾਥੀ ਕਲਾਕਾਰ ਜਸਟਿਨ ਟਰੂਡੋ ਦੀ ਸੰਗਤ ਕਰਦੇ ਆ, ਉਹ ਆਨੰਦ ਮਾਣ ਰਹੇ ਆ, ਤਾਂ ਹੈਰਾਨੀ ਹੋਵੇਗੀ ਤੁਹਾਨੂੰ ਸਾਰਿਆਂ ਨੂੰ ਜਾਣ ਕੇ ਕਿ ਦਿਲਜੀਤ ਦੋਸਾਂਝ ਦੇ ਸ਼ੋਅ ਤੋਂ ਪਹਿਲਾਂ ਜਸਟਿਨ ਟਰੂਡੋ ਨੇ ਇਹ ਗੱਲ ਐਕਸਪਲੇਨ ਕੀਤੀ ਸੀ ਆਪਣੇ ਪੇਜ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਕਿ ਪੰਜਾਬ ਦਾ ਕੋਈ ਵੀ ਵਿਅਕਤੀ ਇੱਥੇ ਆ ਕੇ ਇਤਿਹਾਸ ਰਚ ਸਕਦਾ ਹੈ। ਕੈਨੇਡਾ ਦੀ ਧਰਤੀ ਇੱਕ ਅਜਿਹੀ ਧਰਤੀ ਹੈ ਜਿੱਥੇ ਕੋਈ ਵੀ ਭੀੜ ਇਕੱਠੀ ਕਰ ਸਕਦਾ ਹੈ। ਟਰੂਡੋ ਨੇ ਐਕਸ ਸੋਸ਼ਲ ਸਾਈਟ ਤੇ ਆਪਣੀ ਤੇ ਦਿਲਜੀਤ ਦੀ ਫੋਟੋ ਸ਼ੇਅਰ ਕੀਤੀ ਹੈ। ਉਹਨੇ ਕਿਹਾ ਕਿ ਤੁਹਾਨੂੰ ਸ਼ੋਅ ਤੋਂ ਪਹਿਲਾਂ ਸ਼ੁਭ ਕਾਮਨਾਵਾਂ। ਦਿਲਜੀਤ ਦੋਸਾਂਝ ਦੇ ਸ਼ੋਅ ਵਿੱਚ ਜਾਣ ਤੋਂ ਪਹਿਲਾਂ ਜਸਟਿਨ ਟਰੂਡੋ ਨੇ ਆਪਣੀ ਤੇ ਦਿਲਜੀਤ ਦੋਸਾਂਝ ਦੀ ਫੋਟੋ ਐਕਸ ਦੇ ਉੱਤੇ ਸ਼ੇਅਰ ਕਰਕੇ ਲਿਖਿਆ ਸੀ, "ਤੁਹਾਨੂੰ ਸ਼ੋਅ ਲਈ ਸ਼ੁਭ ਕਾਮਨਾਵਾਂ।" ਇਸ ਤੋਂ ਪਹਿਲਾਂ ਅੰਬਾਨੀ ਦੇ ਬੇਟੇ ਦੇ ਵਿਆਹ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਕਿ ਜਦੋਂ ਪ੍ਰੀ ਵੈਡਿੰਗ ਸੀ, ਅੰਬਾਨੀ ਦੇ ਬੇਟੇ ਦੇ ਵਿਆਹ ਦੀ ਪ੍ਰੀ ਵੈਡਿੰਗ ਚੱਲਦੀ ਸੀ, ਦਿਲਜੀਤ ਦੋਸਾਂਝ ਦੇ ਨਾਲ ਬਾਲੀਵੁੱਡ, ਪਾਲੀਵੁੱਡ ਦਾ ਉਹ ਕਿਹੜਾ ਕਲਾਕਾਰ ਆ, ਉਹ ਕਿਹੜਾ ਆਰਟਿਸਟ ਆ ਜਿਹੜਾ ਨਹੀਂ ਉਹਦੇ ਗੀਤਾਂ ਤੇ, ਉਹਦੀ ਮਿਊਜ਼ਿਕ ਦੀ ਧਮਾਲ ਤੇ ਨਹੀਂ ਨੱਚਿਆ? ਦਿਲਜੀਤ ਦੋਸਾਂਝ ਦੀ ਉਸ ਵੇਲੇ ਵਰਲਡ ਲੈਵਲ ਤੇ ਚਰਚਾ ਹੁੰਦੀ ਹੈ। ਵੱਖ-ਵੱਖ ਕੰਟਰੀਆਂ ਦੇ ਵਿੱਚ ਦਿਲਜੀਤ ਦੋਸਾਂਝ ਨੂੰ ਵੱਡੇ ਸਤਿਕਾਰ ਨਾਲ ਬੁਲਾਇਆ ਜਾਂਦਾ। ਪਰੰਤੂ ਅੱਜ ਜਦੋਂ ਜਸਟਿਨ ਟਰੂਡੋ ਦਿਲਜੀਤ ਦੋਸਾਂਝ ਦੀ ਸਟੇਜ ਦੇ ਉੱਤੇ ਜਾਂਦੇ ਨੇ, ਦੇਖੋ ਕਮਾਲ ਦੀ ਗੱਲ, ਜਿੱਥੇ ਸਾਡਾ ਦੇਸ਼ ਨਫ਼ਰਤ ਨਾਲ ਨੱਕੋ ਨੱਕ ਭਰਿਆ ਪਿਆ, ਮੁਆਫ ਕਰਨਾ, ਭਾਵੇਂ ਕੋਈ ਵੀ ਵਰਗ ਆ, ਭਾਵੇਂ ਕੋਈ ਵੀ ਧਰਮ ਆ, ਉਹਦੇ ਵਿੱਚ ਆਪਣੀ ਕਮਿਊਨਿਟੀ ਨੂੰ ਲੈ ਕੇ, ਦੂਜਿਆਂ ਦੀ ਕਮਿਊਨਿਟੀ ਨੂੰ ਲੈ ਕੇ ਨਫ਼ਰਤ, ਸਾੜਾ, ਈਰਖਾ ਜਿਹੜੀ ਉਹ ਨੱਕੋ ਨੱਕ ਭਰੀ ਦਿਖਦੀ ਆ। ਪਰੰਤੂ ਜਸਟਿਨ ਟਰੂਡੋ ਬਹੁਤ ਵੱਡੀ ਗੱਲ ਲਿਖਦੇ ਨੇ। ਉਹ ਕਹਿੰਦੇ ਨੇ, "ਵਿਭਿੰਨਤਾ ਸਿਰਫ ਸਾਡੀ ਤਾਕਤ ਨਹੀਂ, ਵਿਭਿੰਨਤਾ ਸਿਰਫ ਸਾਡੀ ਤਾਕਤ ਨਹੀਂ, ਮਹਾਸ਼ਕਤੀ ਹੈ।" ਇਹਦੇ ਨਾਲ ਕੈਨੇਡਾ ਵਿੱਚ ਪੜ੍ਹਦੇ ਉਹਨਾਂ ਸਾਰੇ ਬੱਚਿਆਂ ਨੂੰ ਹੌਸਲਾ ਮਿਲਦਾ ਹੈ ਜਿਹੜੇ ਤੁਸੀਂ, ਅਸੀਂ, ਮਾਪੇ, ਸਾਡਾ ਦੇਸ਼ ਸਾਰਾ ਸੋਚਦਾ ਹੈ ਕਿ ਕਿਸੇ ਨੂੰ ਕੰਮ ਨਹੀਂ ਮਿਲਦਾ, ਕੋਈ ਕਿਸੇ ਤਰ੍ਹਾਂ ਦੁੱਖ ਤਕਲੀਫਾਂ ਦੇ ਵਿੱਚੋਂ ਗੁਜ਼ਰ ਰਿਹਾ, ਕਿਸੇ ਨੂੰ ਕੋਈ ਸੰਕਟ ਹੈ, ਕਿਸੇ ਨੂੰ ਫੀਸਾਂ ਭਰਨ ਦੀ ਚਿੰਤਾ ਹੈ। ਬਹੁਤੀ ਵਾਰ ਸਾਡੇ ਲਾਡਲਿਆਂ ਨੂੰ ਬੜੀਆਂ ਵੱਡੀਆਂ ਸੰਕਟਾਂ ਮੁਸ਼ਕਲਾਂ ਵਿੱਚੋਂ ਗੁਜ਼ਰਦਿਆਂ ਹਾਰਟ ਫੇਲ ਹੋ ਜਾਣ ਦੀਆਂ ਸੂਚਨਾਵਾਂ ਨੇ, ਉਹ ਪੰਜਾਬ ਦਾ, ਹਿੰਦੁਸਤਾਨ ਦੇ ਮਾਪਿਆਂ ਦਾ ਦਿਲ ਤੋੜਦੀਆਂ ਨੇ। ਪਰੰਤੂ ਜਦੋਂ ਜਸਟਿਨ ਟਰੂਡੋ ਇਹ ਗੱਲ ਲਿਖਦੇ ਨੇ ਕਿ ਵਿਭਿੰਨਤਾ ਸਿਰਫ ਸਾਡੀ ਤਾਕਤ ਨਹੀਂ, ਮਹਾਸ਼ਕਤੀ ਹੈ, ਤਾਂ ਬਹੁਤ ਵੱਡੀ ਗੱਲ ਕੈਨੇਡਾ ਦੇ ਸੱਭਿਆਚਾਰ ਦੀ ਤੇ ਸਾਡੇ ਬੱਚਿਆਂ ਦੇ ਭਵਿੱਖ ਦੀ ਆਪਣੇ ਆਪ ਹੋ ਜਾਂਦੀ ਹੈ ਕਿ ਕੈਨੇਡਾ ਵਾਲੇ ਸਾਡੇ ਬੱਚਿਆਂ ਨੂੰ ਕੀ ਸੋਚਦੇ ਨੇ।
ਕੈਨੇਡਾ ਦੇ ਵਿੱਚ ਥੋੜ੍ਹੇ ਸਮੇਂ ਤੱਕ ਇਲੈਕਸ਼ਨਸ ਹੋਣ ਵਾਲੀਆਂ ਨੇ ਤੇ ਜਸਟਿਨ ਟਰੂਡੋ ਜਿਸ ਕਦਰ ਪੰਜਾਬੀਆਂ ਨੂੰ ਪ੍ਰਭਾਵਿਤ ਕਰਦੇ ਨੇ, ਜਸਟਿਨ ਟਰੂਡੋ ਜਿਸ ਕਦਰ ਪੰਜਾਬੀਆਂ ਨੂੰ ਆਪਣੇ ਦਿਲ ਵਿੱਚ, ਆਪਣੇ ਦੇਸ਼ ਵਿੱਚ ਥਾਂ ਦੇ ਰਹੇ ਨੇ, ਠੀਕ ਹੈ, ਬਹੁਤੇ ਵੱਡੇ ਸਿਸਟਮ ਦੇ ਵਿੱਚ ਜਦੋਂ ਦੂਜੇ ਦੇਸ਼ ਦੇ ਲੋਕ ਉੱਥੇ ਜਾ ਕੇ ਸਥਾਪਿਤ ਹੁੰਦੇ ਨੇ, ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਵੀ ਹੁੰਦੀਆਂ ਨੇ, ਪਰੰਤੂ ਜਸਟਿਨ ਟਰੂਡੋ ਇਹ ਗੱਲਾਂ ਲਿਖ ਕੇ ਸੋਸ਼ਲ ਸਾਈਟਾਂ ਤੇ ਇੱਕ ਫਿਊਚਰ ਦਾ ਮਾਹੌਲ ਸਿਰਜਦੇ ਨੇ। ਵਿਭਿੰਨਤਾ ਕਹਿੰਦੇ ਸਾਡੀ ਤਾਕਤ ਹੈ। ਅਸੀਂ ਲੋਕ ਜਦੋਂ ਆਪਣੀ ਕਮਿਊਨਿਟੀ ਲਈ, ਆਪਣੇ ਲੋਕਾਂ ਲਈ, ਦੂਸਰਿਆਂ ਲਈ ਨਫ਼ਰਤ, ਸਾੜਾ, ਈਰਖਾ ਕਰਦੇ ਹਾਂ, ਤਾਂ ਜਸਟਿਨ ਟਰੂਡੋ ਦੀਆਂ ਇਹ ਗੱਲਾਂ ਬਹੁਤ ਵੱਡੇ ਮਾਅਨੇ ਨੇ ਜਿਹੜੀਆਂ ਰੱਖਦੀਆਂ ਨੇ। ਹੁਣ ਦਿਲਜੀਤ ਦੋਸਾਂਝ ਆਪਣੇ ਇੰਸਟਾ ਅਕਾਊਂਟ ਦੇ ਉੱਤੇ ਇੱਕ ਵੀਡੀਓ ਪਾ ਕੇ ਦੇਸ਼ ਦੁਨੀਆ ਨੂੰ ਹੈਰਾਨ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਅਚਾਨਕ ਪ੍ਰਧਾਨ ਮੰਤਰੀ ਪੁੱਜ ਜਾਂਦੇ ਨੇ, ਗਲੇ ਮਿਲਦੇ ਨੇ ਤੇ ਅਸੀਂ ਦੋਹਾਂ ਨੇ ਆਕਰਸ਼ਕ ਪਹਿਰਾਵਾ ਪਾਇਆ ਹੋਇਆ। ਮੈਂ ਵੀ ਪੈਂਟ ਕਮੀਜ਼ ਪਾਈ ਹੋਈ ਹੈ ਤੇ ਜਸਟਿਨ ਟਰੂਡੋ ਨੇ ਚਿੱਟੀ ਕਮੀਜ਼ ਤੇ ਕਰੀਮ ਪੈਂਟ ਪਾਈ ਹੋਈ ਹੈ। ਉਹ ਗਲੇ ਮਿਲਦੇ ਨੇ। ਉਹਨਾਂ ਕਿਹਾ ਕਿ ਟਰੂਡੋ ਇਤਿਹਾਸ ਰਚਦਾ ਦੇਖਣ ਮੇਰੇ ਸ਼ੋਅ ਦੇ ਵਿੱਚ ਪੁੱਜੇ ਨੇ। ਦਿਲਜੀਤ ਦੋਸਾਂਝ ਦੇ ਇਹ ਸ਼ਬਦ ਨੇ, ਆਪਾਂ ਕੇਵਲ ਸ਼ਬਦਾਂ ਦੀ ਗੱਲ ਕਰਨੀ ਆ। ਦਿਲਜੀਤ ਕਹਿੰਦਾ, ਜਸਟਿਨ ਟਰੂਡੋ ਇਤਿਹਾਸ ਰਚਦਾ ਵੇਖ ਪੁੱਜੇ ਨੇ। ਕਿਉਂ? ਕਿਉਂਕਿ ਦਿਲਜੀਤ ਨੂੰ ਦੇਖਣ ਲਈ, ਦਿਲਜੀਤ ਨੂੰ ਸੁਣਨ ਲਈ, ਦਿਲਜੀਤ ਦੀ ਇੱਕ ਝਲਕ ਪਾਉਣ ਲਈ ਕੈਨੇਡਾ ਦੀ ਧਰਤੀ ਦੇ ਉੱਤੇ ਲੱਖਾਂ ਦੀ ਗਿਣਤੀ ਵਿੱਚ ਲੋਕ ਨੇ ਜਿਹੜੇ ਉਹ ਪੁੱਜੇ ਹੋਏ ਨੇ। ਇਤਿਹਾਸ ਰਚਦਾ ਵੇਖ ਦਿਲਜੀਤ ਕਹਿੰਦਾ ਜਸਟਿਨ ਟਰੂਡੋ ਪੁੱਜੇ ਨੇ। ਜਸਟਿਨ ਟਰੂਡੋ ਸਟੇਜ ਦੇ ਉੱਤੇ ਖੁਸ਼ੀ ਭਰੇ ਰੌਂ ਦੇ ਵਿੱਚ ਸਾਰੇ ਕਲਾਕਾਰਾਂ ਨੂੰ ਮੁਹੱਬਤ ਪ੍ਰਦਾਨ ਕਰਦੇ ਨੇ। ਵਿਸ਼ਵ ਭਰ ਵਿੱਚ ਪ੍ਰਸਿੱਧੀ ਖੱਟਣ ਤੋਂ ਬਾਅਦ ਦਿਲਜੀਤ ਦੋਸਾਂਝ ਜਦੋਂ ਪੰਜਾਬੀ ਫਿਲਮਾਂ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ, ਜਦੋਂ ਪੰਜਾਬੀ ਫਿਲਮਾਂ ਨੂੰ ਅੰਗਰੇਜ਼ੀ ਵਿੱਚ, ਹਿੰਦੀ ਵਿੱਚ ਡੱਬ ਹੁੰਦਿਆਂ ਉਹਨਾਂ ਦੀਆਂ ਸਾਰਾ ਸੰਸਾਰ ਵੇਖਦਾ ਹੈ, ਜਸਟਿਨ ਟਰੂਡੋ ਵਹੀ ਨਹੀਂ, ਵਰਲਡ ਲੈਵਲ ਦੇ ਫਿਲਮੀ ਆਰਟਿਸਟ, ਵਰਲਡ ਲੈਵਲ ਦੇ ਸਿੰਸੀਅਰ ਲੋਕ, ਬੌਧਿਕ ਪੱਧਰ ਜਿਨ੍ਹਾਂ ਦਾ ਉੱਚਾ ਹੈ, ਦਿਲਜੀਤ ਨੂੰ ਪਿਆਰ ਕਰਨ ਵਾਲੇ, ਸਾਰੇ ਉਹਨੂੰ ਮੁਹੱਬਤ ਕਰਨ ਵਾਲੇ, ਉਹਨੂੰ ਉੱਚੀ ਥਾਂ ਤੇ ਦੇਖਣਾ ਪਸੰਦ ਕਰਨ ਵਾਲੇ, ਉਹਨਾਂ ਦੀਆਂ ਵਾਛਾਂ ਖਿੜ ਜਾਂਦੀਆਂ ਨੇ। ਉਹ ਦੇਖਦੇ ਨੇ ਕਿ ਪੰਜਾਬ ਦੀ ਨਿੱਕੀ ਜਿਹੀ ਧਰਤੀ ਜਲੰਧਰ ਦੀ ਬੁੱਕਲ ਵਿੱਚ ਵਸੇ ਪਿੰਡ ਦੁਸਾਂਝ ਕਲਾਂ ਦਾ ਇਹ ਹੀਰਾ ਨੌਜਵਾਨ ਅੱਜ ਪੰਜਾਬੀਆਂ ਦਾ ਗਾਇਕੀ, ਅੱਜ ਪੰਜਾਬੀਆਂ ਦਾ ਫਿਲਮਾਂ ਪੱਖ ਤੋਂ, ਅੱਜ ਪੰਜਾਬੀਆਂ ਦਾ ਸੱਭਿਆਚਾਰ ਰਾਹੀਂ, ਬੋਲੀਆਂ ਰਾਹੀਂ, ਪੰਜਾਬੀਆਂ ਦਾ ਆਪਣੇ ਸ਼ਬਦਾਂ ਰਾਹੀਂ ਜਿੱਥੇ ਮਾਂ ਬੋਲੀ ਦੀ ਸੇਵਾ ਕਰ ਰਿਹਾ ਹੈ, ਅੱਜ ਕੈਨੇਡਾ ਦੀ ਧਰਤੀ ਤੇ ਜਸਟਿਨ ਟਰੂਡੋ ਉਹਨਾਂ ਨੂੰ ਮਿਲਦੇ ਨੇ ਤੇ ਮਿਲਦਿਆਂ ਮੁਹੱਬਤ ਕਰਦੇ ਨੇ, ਮੁਹੱਬਤ ਦਾ ਸੰਦੇਸ਼ ਦਿੰਦੇ ਨੇ, ਉਹਨਾਂ ਦੇ ਅਗਲੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦੇ ਨੇ। ਤੇ ਦਿਲਜੀਤ ਦੋਸਾਂਝ ਨਾਲ ਜਸਟਿਨ ਟਰੂਡੋ ਦੇ ਇਹ ਪਲ ਜਿਹੜੇ ਤੁਸੀਂ ਵੇਖ ਰਹੇ ਹੋ ਸਕਰੀਨ ਦੇ ਉੱਤੇ, ਇਹ ਪਲ ਯਾਦਗਾਰੀ ਨੇ ਤੇ ਪੰਜਾਬ ਦੇ ਕਿਸੇ ਗਾਇਕ ਦੇ ਹਿੱਸੇ ਇਹ ਪਲ ਆਉਂਦੇ ਨੇ।
ਮੈਂ ਜ਼ਿਕਰ ਕਰ ਰਿਹਾ ਸੀ ਰਜਿੰਦਰ ਸਿੰਘ ਦਹਿੜੂ ਉਹਨਾਂ ਦੀ ਗੱਲ, ਜਿਸ ਫਾਈਨ ਟੋਨ ਕੰਪਨੀ ਦੇ ਮਾਲਕ, ਜਿਨ੍ਹਾਂ ਦਾ ਨਾਂ ਵੀ ਸ਼ਾਇਦ ਪੰਜਾਬੀ ਘੱਟ ਜਾਣਦੇ ਨੇ, ਇੱਕ ਵਿਸ਼ੇਸ਼ ਵਰਗ ਹੈ ਜਿਹੜਾ ਉਹਨਾਂ ਦਾ ਨਾਂ ਜਾਣਦਾ ਹੈ। ਤੇਜਵੰਤ ਕਿੱਟੂ ਜੀ ਹੋਰੀਂ ਉੱਥੇ, ਧੂਰ ਕੋਟੀਆ ਜੀ, ਬਲਬੀਰ ਲਹਿਰਾ ਜੀ, ਬਹੁਤ ਪ੍ਰਸਿੱਧ ਧੜੱਲੇਦਾਰ ਗਾਇਕ ਅੰਗਰੇਜ਼ ਅਲੀ ਉਸੇ ਗਰੁੱਪ ਦੇ ਵਿੱਚੋਂ, ਉਸੇ ਵੇਲੇ ਦੇ ਵਿੱਚੋਂ ਨਿਕਲੇ ਹੋਏ ਕਲਾਕਾਰ ਨੇ। ਉਹਨਾਂ ਦੇ ਵਿੱਚੋਂ ਦਿਲਜੀਤ ਅੱਜ ਅਸਮਾਨ ਦੀਆਂ, ਪੰਜਾਬੀ ਸੰਗੀਤ ਦੀਆਂ, ਪੰਜਾਬੀਅਤ ਦੀਆਂ ਉਹ ਪੌੜੀਆਂ ਚੜ੍ਹ ਚੁੱਕਿਆ ਜਿਹੜੀਆਂ ਪੌੜੀਆਂ ਹਰ ਕਿਸੇ ਮਨੁੱਖ ਲਈ ਨਸੀਬ ਨਹੀਂ ਹੁੰਦੀਆਂ। ਤੇ ਅੱਜ ਦਿਲਜੀਤ ਦੋਸਾਂਝ ਦੀ ਗੁੱਡੀ ਅਸਮਾਨੇ ਚੜ੍ਹੀ ਹੋਈ, ਪੰਜਾਬੀਆਂ ਦਾ ਦਿਲ, ਪੰਜਾਬੀਆਂ ਦਾ ਸਿਰ ਹੈ ਜਿਹੜਾ ਉਹ ਮਾਣ ਨਾਲ ਉੱਚਾ ਹੋ ਚੁੱਕਿਆ ਹੈ। ਦਿਲਜੀਤ ਦੋਸਾਂਝ ਲਈ ਸ਼ੁਭ ਕਾਮਨਾਵਾਂ। ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਰਹੇ ਸਾਡਾ ਇਹ ਸ਼ੇਰ ਗਾਇਕ, ਸ਼ੇਰ ਨੌਜਵਾਨ। ਬਹੁਤ ਬਹੁਤ ਧੰਨਵਾਦ। ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।